ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਗ ਦੀ ਲਪੇਟ ਦੇ ਵਿੱਚ ਇਹ ਦਰਖਤ ਆ ਗਏ ਨੇ। ਕਿੰਨੇ ਜੀਵ ਜੰਤੂਆਂ ਦਾ ਨੁਕਸਾਨ ਹੋ ਗਿਆ ਹੋਣਾ ਏ। ਪਰ ਹਜੇ ਤੱਕ ਵੀ ਜੇ ਗੱਲ ਕਰ ਲਈਏ ਸੰਬੰਧਿਤ ਵਿਭਾਗ ਦੀ, ਉਹਨਾਂ ਦੀ ਨਜ਼ਰ ਇਸ ਦਰਖਤਾਂ ਦੇ ਉੱਤੇ ਨਹੀਂ ਪਈ। ਇਹ ਵੀ ਦਰਖਤ ਅੱਗ ਲੱਗ ਗਈ, ਜੜ੍ਹਾਂ ਨੂੰ ਅੱਗ ਲੱਗ ਗਈ, ਮਜ਼ਬੂਤੀ ਨਾ ਹੋਣ ਕਰਕੇ ਇਹ ਵੀ ਗਿਰ ਗਿਆ। ਇਹ ਵੀ ਗਿਰ ਗਿਆ ਦਰਖਤ। ਕਈ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਗ ਦੀ ਲਪੇਟ ਦੇ ਵਿੱਚ ਇਹ ਦਰਖਤ ਆ ਗਏ ਨੇ। ਕਿੰਨੇ ਜੀਵ ਜੰਤੂਆਂ ਦਾ ਨੁਕਸਾਨ ਹੋ ਗਿਆ ਹੋਣਾ ਏ ਇਹ ਦਰਖਤਾਂ ਦੇ ਉੱਤੇ। ਬੇਸ਼ੱਕ ਅਸੀਂ ਅੱਗ ਲਗਾਉਂਦੇ ਹਾਂ, ਲਗਾਵੋ ਬੇਸ਼ੱਕ, ਪਰ ਥੋੜ੍ਹਾ ਜਿਹਾ ਖਿਆਲ ਵੀ ਰੱਖੋ, ਕਿਉਂਕਿ ਇੱਥੇ ਕਈ ਦਰਖਤ ਨੇਗੇ, ਲੋਕ ਇਹਨਾਂ ਦੀਆਂ ਛਾਵਾਂ 'ਚ ਬੈਠਦੇ ਨੇ, ਚੰਗਾ ਸਾਹ ਲੈਂਦੇ ਨੇ। ਪਰ ਅਸੀਂ ਆਪਣੇ ਆਪ ਨੂੰ ਕਿੰਨਾ ਕੁ ਵਾਤਾਵਰਨ ਪ੍ਰੇਮੀ ਕਹਾਉਂਦੇ ਹਾਂ, ਪਰ ਇਸ ਦਾ ਵੀ ਖਿਆਲ ਰੱਖੋ। ਅੱਗ ਨੇ ਚਪੇਟ ਵਿੱਚ ਲੈ ਲਿਆ ਦਰਖਤਾਂ ਨੂੰ। ਇਹ ਦੇਖ ਸਕਦੇ ਹੋ ਤੁਸੀਂ ਕਿਵੇਂ ਸਵਾਹ ਹੋ ਗਏ ਜਲ ਕੇ। ਇਹ ਦਰਖਤ ਆ, ਸ਼ਾਇਦ ਇਹ ਵੀ ਹੁਣ ਗਿਰ ਜਾਵੇਗਾ, ਕਿਉਂਕਿ ਸੁੱਕਾ, ਇਸ ਨੂੰ ਅੱਗ ਲੱਗੀ ਹੋਈ ਹੈ। ਨਾ ਤਾਂ ਜੇ ਆਪਾਂ ਗੱਲ ਕਰ ਲਈਏ ਇਸ ਦੇ ਨਾਲ ਸੰਬੰਧਿਤ ਵਿਭਾਗ, ਉਸ ਦੀ ਨਿਗਾਹ ਪਈ ਹੈ, ਨਾ ਕਿਸੇ ਹੋਰ ਦੀ ਨਿਗਾਹ ਪਈ ਹੈ। ਕੋਸ਼ਿਸ਼ ਇੱਕ ਬੰਦਾ ਕਰ ਸਕਦਾ ਹੈ, ਪਰ ਜੇ ਉਸ ਦੇ ਨਾਲ ਕੋਈ ਸਹਾਇਤਾ ਕਰੇ, ਇਹ ਦਰਖਤ ਵੀ ਹੁਣ ਜਲਦੀ ਹੀ ਗਿਰ ਜਾਵੇਗਾ, ਕਿਉਂਕਿ ਇਸ ਨੂੰ ਵੀ ਅੱਗ ਲੱਗੀ ਹੈ, ਨਹੀਂ ਬੁਝ ਰਹੀ। ਤਸਵੀਰਾਂ ਤੁਹਾਡੇ ਨਾਲ ਦੋਰਾਹਾ ਨਜ਼ਦੀਕ ਦਬੁਰਜੀ ਪਿੰਡ ਤੋਂ ਸਾਂਝੀਆਂ ਕਰ ਰਹੇ ਹਾਂ। ਨਹਿਰ ਦੇ ਉੱਤੇ ਅਸੀਂ ਲੰਘ ਰਹੇ ਸੀ, ਅਚਾਨਕ ਸਾਡੀ ਨਿਗਾਹ ਪਈ ਹੈ, ਵੱਡੀ ਗਿਣਤੀ ਵਿੱਚ ਦਰਖਤ ਸੜ ਕੇ ਸਵਾਹ ਹੋ ਗਏ ਨੇ। ਬੇਸ਼ੱਕ ਪੰਜਾਬ ਦੇ ਵਿੱਚ ਹਰਿਆਵਲ ਲਹਿਰ ਚੱਲ ਰਹੀ ਹੈ, ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪਰ ਦੂਜੇ ਪਾਸੇ ਦੇਖਿਆ ਜਾਵੇ ਕਈ ਅਜਿਹੇ ਇਨਸਾਨ ਨੇ ਕੁਦਰਤ ਦੇ ਨਾਲ ਖਿਲਵਾੜ ਕਰਦੇ ਨੇ। ਇਹ ਦੇਖ ਸਕਦੇ ਹੋ ਤੁਸੀਂ ਕਿੰਨੇ ਵੱਡੀ ਗਿਣਤੀ ਦੇ ਵਿੱਚ ਦਰਖਤ ਸੜ ਕੇ ਸਵਾਹ ਹੋ ਗਏ, ਪਰ ਨਾ ਤਾਂ ਇਹਦਾ ਖਿਆਲ ਕੀਤਾ ਗਿਆ, ਨਾ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿੰਨੇ ਦਰਖਤਾਂ ਦਾ ਨੁਕਸਾਨ ਹੋ ਗਿਆ, ਪਰ ਹਜੇ ਤੱਕ ਵੀ ਜੇ ਗੱਲ ਕਰ ਲਈਏ ਸੰਬੰਧਿਤ ਵਿਭਾਗ ਦੀ, ਉਹਨਾਂ ਦੀ ਨਜ਼ਰ ਇਸ ਦਰਖਤਾਂ ਦੇ ਉੱਤੇ ਨਹੀਂ ਪਈ। ਕਿ ਉਹ ਇੱਥੋਂ ਲੰਘਦੇ ਨਹੀਂ ਜਾਂ ਕਿਸੇ ਵਿਅਕਤੀ ਨੇ ਨਹੀਂ ਦੱਸਿਆ। ਤੁਹਾਨੂੰ ਬੇਨਤੀ ਜ਼ਰੂਰ ਹੈ ਕਿ ਕੁਦਰਤ ਦੇ ਨਾਲ ਖਿਲਵਾੜ ਨਾ ਕਰੋ। ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਦੋਰਾਹਾ ਨੇੜੇ ਦਬੁਰਜੀ ਪਿੰਡ ਤੇ ਨਹਿਰ ਦੇ ਉੱਪਰ ਇਹ ਅੱਗ ਲਗਾਈ ਗਈ ਸੀ, ਜਿਸ ਨਾਲ ਕਈ ਦਰਖਤ, ਸੈਂਕੜੇ ਦਰਖਤ ਸੜ ਕੇ ਸਵਾਹ ਹੋ ਗਏ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।